ਵੰਦਾ ਜੀ ਜੀ ਅਕਤਬਰ ਦਾ ਚ ਸ਼ਾਮਲ ਹੋਣ ਆਏ ਆ ਬਹੁਤ ਨਾ ਪੂਰਾ ਹੋਲਾੜਾ ਘਟਾ ਜਿਹੜਾ ਜਿੱਥੇ ਸੱਬੇ ਚਾਰਕ ਜੱਟ ਨੂੰ ਮੈਸਮ ਦਾ ਪੂਰੇ ਪੰਜਾਬ ਨੂੰ ਹੋਰ ਪੂਰੇ ਦੁਨੀਆ ਪਰ ਵਿਸਵਾਸ ਦੇ ਪੰਜਾਬੀਆਂ ਲੋਕ ਆਏ ਸੀ ਅੰਦਾ ਔਰ ਪਰਿਵਾਰ ਤੇ ਵੀ ਬਹੁਤ ਵੱਡਾ ਖਸਤਾ ਆ ਕਿ ਕੁਝ ਸਮਾਂ ਪਹਿਲ ਉਹਨਾਂ ਦੇ ਪਿਤਾ ਜੀ ਵੀ ਪੂਰੇ ਹੋ ਗਏ ਸੀ ਔਰ ਇਹ ਜਿਹੜੀ ਘਾਟ ਪਈ ਹੈ ਇਹਦਾ ਸਮਾਂ ਇੱਕ ਮਰ ਮੈਂ ਪਰਿਵਾਰ ਦੇ ਕਿ ਅਸੀਂ ਦੇ ਸਭਨਾ ਨੇ ਚਲੇ ਜਾਣਾ ਰਿਸ਼ਤੇਦਾਰਾਂ ਭੈਣ ਭਰਾਵਾਂ ਵੀ ਪਰ ਮਾਪਿਆਂ ਵਾਸਤੇ ਉਹਨਾਂ ਦੇ ਪਰਿਵਾਰ ਵਾਸਤੇ ਬਹੁਤ ਵੱਡੀ ਦੁੱਖ ਦੀ ਗੱਲ ਹੈ। ਤੋਂ ਇਹ ਅਰਦਾਸ ਕੀਤੀ ਹੈ ਪ੍ਰਮਾਤਮਾ ਸਮਾ ਇੱਕ ਮਰਮ ਦੀ ਤਰ੍ਹਾਂ ਹੋਵੇ। ਹੌਲੀ ਹੌਲੀ ਸਮਾ ਜਿਹੜਾ ਆ ਉਹਨਾਂ ਨੂੰ ਪ੍ਰਮਾਤਮਾ ਮਿਹਰ ਭਖੇ ਇਸ ਦੁੱਖ ਦੀ ਘੜੀ ਜੋ ਉਹ ਬਾਹਰ ਹੋ। ਇਹੀ ਪ੍ਰਮਾਤਮਾ ਅਰਦਾਸ ਕੀਤੀ। ਕੋਸ਼ਿਸ਼ਾਂ ਸਭ ਇੱਕ ਕੋਸ਼ਿਸ਼ ਲਿੱਟਾ ਜਾ ਰਿਹਾ ਹੈ, ਇੱਕ ਆਵਾਜ਼ ਉੱਠ ਰਹੀ ਹੈ। ਕੋਸ਼ਿਸ਼ ਤਾਂ ਲਿੱਟਾ ਜਾ ਰਿਹਾ ਹੈ ਲੇਕਿਨ ਫਿਰ ਵੀ ਕਾਰਵਾਈ ਨਹੀਂ ਹੁੰਦੀ। ਜੇ ਗੱਲ ਕਰੀਏ 2015 ਚ ਕੋਸ਼ਿਸ਼ ਸ਼ੁਰੂ ਹੋਇਆ ਸੀ। ਅੱਜ ਤੱਕ ਲਗਭਗ 400 ਕਰੋੜ ਰੁਪਏ ਖਰਚ ਕਰ ਦਿੱਤਾ ਗਿਆ ਤੇ ਤੇ 22 ਜ਼ਿਲ੍ਹਿਆਂ ਦੇ ਵਿੱਚ ਧੋਖਸ਼ਾਲਾ ਬਣੀਆਂ ਨੇ ਕਹੇਡ ਕਰ ਦਿੱਤੀਆਂ ਗਈ ਸਿਰਫ ਓਕੇ ਪਹੁੰਚਾਣੇ ਨੇ ਕੁਛ ਉਹ ਨਹੀਂ ਪਹੁੰਚੇ ਜਾ ਰਹੇ ਤੁਹਾਡੀ ਸਰਕਾਰ ਵੀ ਰਹੀ ਹੈ ਬਾਦਲ ਸਾਹਿਬ ਦੀ ਵੀ ਰਹੀ ਹੈ ਮੂਲਵਾਲੀ ਸਰਕਾਰ ਮੈਂ ਨਾ ਇੱਕ ਦੋ ਚੀਜ਼ਾਂ ਤੁਹਾਨੂੰ ਜ਼ਰੂਰ ਇਸ ਮੰਚ ਤੋਂ ਕਹਿਣਾ ਚਾਹਾਂਗਾ ਕਿ ਠੀਕ ਹੈ ਸਰਕਾਰ ਸਾਡੇ ਨਾਲ ਸੰਬੰਧ ਹੁੰਦੀ ਹੈ ਅਸੀਂ ਮੈਂ ਮੈਂਬਰ ਪਾਰਲੀਮੈਂਟ ਐ ਜਾਂ ਕੋਈ ਐਮ.ਐਲ.ਏ ਐ ਪਰ ਸਭ ਤੋਂ ਵੱਡੀ ਦੁੱਖ ਦੀ ਗੱਲ ਹੈ ਕਿ ਜਿਹੜੀ ਕਾਰਜਪਾਲਿਕਾ ਆ ਉਹ ਬਿਲਕੁਲ ਐਕਟਿਵ ਨਹੀਂ ਹੈਗੀ ਕਾਰਜਪਾਲਿਕਾ ਦੇ ਨਾ ਕੰਮ ਕਰਦੇ ਬਿਊਰੋਕ੍ਰੇਸੀ ਦੇ ਨਾ ਕੰਮ ਕਰਦੇ ਕਾਨੂੰਨ ਲਾਗੂ ਕਿੰਨੇ ਕਰਨਾ ਸਰਕਾਰਾਂ ਦੇ ਬਦਲਦੀਆਂ ਗੁੱਸਾ ਨਿਕਲ ਗਿਆ ਸਰਕਾਰਾਂ ਦੇ ਸਰਕਾਰ ਬਦਲਦੀ ਅਫਸਰ ਤੇ ਉੱਥੇ ਹੀ ਨੇ ਕਦੀ ਵੀ ਇਹ ਸਵਾਲ ਅਫਸਰ ਨੂੰ ਵੀ ਹੋਣੇ ਚਾਹੀਦੇ ਆ ਵੀ ਭਾਈ ਤੇਨੂੰ ਜਿਹੜਾ ਕਾਨੂੰਨ ਮਿਲਿਆ ਤੇਰੇ ਕੋਲ ਜਿਹੜੇ ਪੈਸੇ ਆਏ ਆ ਤੂੰ ਕਿੱਥੇ ਕਰਤੇ ਆ ਕਿਉਂ ਨਹੀਂ ਇਹ ਚੀਜ਼ ਕਿਉਂ ਤੋਂ ਤਾਂ ਜੋ ਤੱਕ ਸਰਕਾਰ ਦਾ ਕੰਮ ਹੈ ਸਰਕਾਰ ਜਿੱਥੇ ਜਵਾਬਦੇਹ ਹੋਵੇ ਉੱਥੇ ਸਰਕਾਰ ਨੂੰ ਵੀ ਇਸ ਗੱਲ ਦੀ ਸੰਗਿਆਲ ਲੈਣਾ ਚਾਹੀਦਾ ਸਟੇਟ ਗਵਰਨਮੈਂਟ ਨੂੰ ਲੈਣਾ ਚਾਹੀਦਾ ਕਿ ਜਿਹੜਾ ਪਿਛਲੇ ਲੰਬੇ ਸਮੇਂ ਤੋਂ ਇਹ ਨਹੀਂ ਹੋਇਆ ਕਿਉਂ ਲੋਕਾਂ ਦੀਆਂ ਜਾਂਦੀਆਂ ਰਾਜਵੀਰ ਜਵੰਧ ਇੱਕ ਵੱਡੀ ਸ਼ਖਸੀਅਤ ਸੀ ਅਸੀਂ ਲੋਕਾਂ ਨੂੰ ਪਤਾ ਲੱਗਾ ਤੇ ਬਹੁਤ ਜਾਂਦਾਂ ਉਹ ਵੀ ਜਾਂਦੀਆਂ ਨੇ ਜਦੋਂ ਕਿ ਇਹਨੂੰ ਪਤਾ ਹੀ ਨਹੀਂ ਲੱਗਦਾ ਪਰਿਵਾਰਾਂ ਦੇ ਪਰਿਵਾਰ ਖਤਮ ਹੋ ਜਾਂਦੇ ਅਸੀਂ ਖੁਦ ਮੈਂ ਮਤਲਬ ਮੇਰੇ ਧਿਆਨ ਦੇ ਵਿੱਚ ਵੀ ਅਜਿਹੇ ਇਹੋ ਜਿਹੇ ਐਕਸੀਡੈਂਟ ਆ ਗਏ ਜਿੱਥੇ ਪਰਿਵਾਰ ਦੇ ਪਰਿਵਾਰ ਖਤਮ ਹੋ ਗਏ ਸੋ ਇਹਦੇ ਤੇ ਸਾਨੂੰ ਬਹੁਤ ਸ਼ਕਤੀ ਨਾਲ ਪੇਸ਼ ਹੋਣਾ ਚਾਹੀਦਾ ਦੇਖੋ ਜਿੰਨਾ ਚਿਰ ਕਾਨੂੰਨ ਦਾ ਰਾਜ ਨਹੀਂ ਕਰਾਂਗੇ ਕਿਸੇ ਵੀ ਕੰਮ ਦੇ ਵਿੱਚ ਚਾਹੇ ਕੋਈ ਵੀ ਹੋਵੇ ਉੱਥੇ ਰਾਜਕਤਾ ਫੈਲਦੀ ਹੈ ਸੋ ਮੈਂ ਪਾਰਲੀਮੈਂਟ ਦੇ ਵਿੱਚ ਵੀ ਇਹ ਮੁੱਦਾ ਪਹਿਲਾਂ ਵੀ ਰੱਖਿਆ ਸੀ ਅਗਾਹ ਵੀ ਰੱਖਾਂਗੇ ਪਰ ਉੱਥੇ ਸਿਰਫ ਰੱਖਣ ਤੱਕ ਹੁੰਦਾ ਹੈ ਪਰ ਜਿਹੜੀ ਕਾਰਜ ਪ੍ਰਣਾਲੀ ਹੈ ਜਿਵੇਂ ਹੁਣ ਤੁਸੀਂ ਕਹਿੰਦਾ 400 ਕਰੋੜ ਰੁਪਏ ਕਾਰਜ ਪ੍ਰਣਾਲੀ ਹੈ ਕਿ ਮੁੱਖ ਮੰਤਰੀ ਸਾਹਿਬ ਪੁੱਛਣ ਉਹਨਾਂ ਨੂੰ ਕਿ 400 ਕਰੋੜ ਰੁਪਏ ਕਿੱਥੇ ਲਗਾ ਦਿੱਤੇ ਧਰਤਲ ਦੇ ਕਿਉਂ ਨਹੀਂ ਕਿਹਾ ਅੱਜ ਸ਼ਹਿਰਾਂ ਦੇ ਵਿੱਚ ਇਹੀ ਹਾਲਾਤ ਨੇ ਹਰ ਜਗ੍ਹਾ ਤੇ ਮਤਲਬ ਰੱਖ ਰਖਾਉਂਦੀਆਂ ਗਊਸ਼ਾਲਾ ਬਣੀਆਂ ਨੇ ਪਰ ਉਹ ਜਾਨਵਰ ਬਾਹਰ ਨੇ ਆਪਾਂ ਉਹਨਾਂ ਨੂੰ ਉੱਥੇ ਤੱਕ ਲੈ ਹੀ ਨਹੀਂ ਜਾ ਪਾਉਂਦੇ ਸੋ ਉੱਤਤਕ ਮੇਰੀ ਪਹੁੰਚ ਹੋਏਗੀ ਮੈਂ ਆਪਣੇ ਲੋਤਾਂ ਦੇ ਨਾਲ ਇਹ ਦੇ ਪ੍ਰਤੀ ਸਿਧਰਤਾ ਦੇ ਨਾਲ ਕੰਮ ਕਰੂੰਗਾ ਤਾਂ ਕਿ ਕਿਹਾ ਕੋਈ ਹੋਰ ਵਾਦਸਾ ਨਾ